ਅਮਰੀਕੀ ਡਾਲਰ ਦੇ ਮੁਕਾਬਲੇ ਇੱਕ ਵਾਰ ਫਿਰ ਤੋਂ ਭਾਰਤੀ ਕਰੰਸੀ ਦਾ ਗਿਰਾਵਟ ਦਾ ਜੋ ਸਿਲਸਿਲਾ ਸੀ, ਉਹ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਆਲ ਟਾਈਮ ਲੋ ਤੇ ਭਾਰਤੀ ਕਰੰਸੀ ਇਸ ਟਾਈਮ ਪਹੁੰਚ ਗਈ ਹੈ। ਜਿੱਥੇ ਗਲੋਬਲ ਮਾਰਕੀਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਵਾਧੇ ਤਣਾਅ ਦਾ ਸਿੱਧੇ ਤੌਰ ਤੇ ਅਸਰ ਭਾਰਤੀ ਕਰੰਸੀ ਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਮਾਰਕੀਟ ਦੇ ਵਿੱਚ ਅਮਰੀਕੀ ਡਾਲਰ ਦੇ ਮੁਕਾਬਲੇ ਭਾਰਤ ਦਾ ਜੋ ਰੁਪਈਆ ਹੈ, ਉਹ ਬਾਨਵੇਂ ਤੇ ਪਹੁੰਚ ਚੁੱਕਿਆ ਹੈ, ਯਾਨੀ ਕਿ ਆਲ ਟਾਈਮ ਲੋ ਤੇ ਭਾਰਤੀ ਕਰੰਸੀ ਇਸ ਸਮੇਂ ਜੋ ਹੈ ਉਹ ਦਿਖਾਈ ਦੇ ਰਹੀ ਹੈ, ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਭਾਰਤ ਦੇ ਜੋ ਭਾਰਤੀ ਕਰੰਸੀ ਦਾ ਜੋ ਗਿਰਾਵਟ ਦਾ ਜੋ ਸਿਲਸਿਲਾ ਸੀ, ਉਹ ਲਗਾਤਾਰ ਡਿੱਗਦਾ ਹੋਇਆ, ਗਿਰਾਵਟ ਜੋ ਹੈ ਉਹ ਵੱਡੇ ਤੌਰ ਤੇ ਦਰਜ ਕੀਤੀ ਜਾ ਰਹੀ ਹੈ ਤੇ ਆਲ ਟਾਈਮ ਲੋ ਤੇ ਇਸ ਸਮੇਂ ਭਾਰਤੀ ਕਰੰਸੀ ਜੋ ਹੈ ਉਹ ਅਮਰੀਕੀ ਡਾਲਰ ਦੇ ਮੁਕਾਬਲੇ ਪਹੁੰਚ ਚੁੱਕੀ ਹੈ। ਸਿੱਧੇ ਤੌਰ ਤੇ ਅਸਰ ਗਲੋਬਲ ਬਾਜ਼ਾਰ ਦੇ ਵਿੱਚ ਜੋ ਤਣਾਅ ਹੈ, ਉਸ ਦਾ ਭਾਰਤੀ ਕਰੰਸੀ ਤੇ ਵੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਇਸ ਦੇ ਮੁੱਖ ਚਾਰ ਕਾਰਨ ਨੇ। ਜੇਕਰ ਅਸੀਂ ਇਹਨਾਂ ਕਾਰਨਾਂ ਦੀ ਗੱਲ ਕਰੀਏ ਤਾਂ ਜਿੱਥੇ ਅਮਰੀਕਾ ਤੇ ਈਰਾਨ ਦੇ ਵਿੱਚ ਜੋ ਤਣਾਅ ਚੱਲ ਰਿਹਾ ਹੈ ਇਸ ਸਮੇਂ, ਉਸ ਨੂੰ ਲੈ ਕੇ ਜੋ ਸਿੱਧਾ ਤੌਰ ਤੇ ਅਸਰ ਜੋ ਹੈ ਉਹ ਭਾਰਤ ਤੇ ਭਾਰਤੀ ਕਰੰਸੀ ਤੇ ਜੋ ਹੈ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਭਾਰਤ ਜੋ ਹੈ ਵੱਡੇ ਤੌਰ ਤੇ ਈਰਾਨ ਤੋਂ ਆਯਾਤ ਕਰਦਾ ਹੈ ਤੇ ਇਸ ਦਾ ਸਿੱਧਾ ਅਸਰ ਭਾਰਤੀ ਰੁਪਈਏ ਤੇ ਪੈਂਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਜਨਵਰੀ ਦੇ ਅਖੀਰਲੇ ਮਹੀਨੇ ਵਿੱਚ ਜਿੱਥੇ ਡਾਲਰ ਦੀ ਮੰਗ ਵੱਧ ਰਹੀ ਹੈ, ਉੱਥੇ ਹੀ ਇਸ ਮੰਗ ਦੇ ਦਾ ਜੋ ਅਸਰ ਵੀ ਹੈ ਉਹ ਭਾਰਤੀ ਰੁਪਈਆਂ ਤੇ ਪੈਂਦਾ ਹੋਇਆ ਨਜ਼ਰ ਆਇਆ ਹੈ, ਜਿਸ ਕਾਰਨ ਦੱਸ ਦਈਏ ਕਿ ਗਲੋਬਲ ਮਾਰਕੀਟ ਦੇ ਵਿੱਚ ਭਾਰਤੀ ਕਰੰਸੀ ਦੀ ਜੋ ਮੰਗ ਹੈ ਉਹ ਘਟਦੀ ਨਜ਼ਰ ਆ ਰਹੀ ਹੈ ਤੇ ਉੱਥੇ ਅਮਰੀਕੀ ਡਾਲਰ ਦੀ ਮੰਗ ਜੋ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਸਿੱਧੇ ਤੌਰ ਤੇ ਅਸਰ ਇਹ ਵੇਖਣ ਨੂੰ ਮਿਲ ਰਿਹਾ ਹੈ ਕਿ ਆਲ ਟਾਈਮ ਲੋ ਤੇ ਭਾਰਤੀ ਕਰੰਸੀ ਇਸ ਟਾਈਮ ਪਹੁੰਚ ਚੁੱਕੀ ਹੈ। ਅਮਰੀਕੀ ਡਾਲਰ ਦੇ ਮੁਕਾਬਲੇ ਬਾਨਵੇਂ ਜੋ ਹੈ ਉਹ ਭਾਰਤੀ ਕਰੰਸੀ ਦੱਸੀ ਜਾ ਰਹੀ ਹੈ। ਤਾਂ ਇਹ ਵੱਡਾ ਝਟਕਾ ਭਾਰਤੀਆਂ ਲਈ ਵੀ ਕਹਿ ਸਕਦੇ ਹਾਂ, ਕਿਉਂਕਿ ਆਲ ਟਾਈਮ ਲੋ ਤੇ ਭਾਰਤੀ ਕਰੰਸੀ ਇਸ ਟਾਈਮ ਪਹੁੰਚੀ ਹੋਈ ਹੈ। ਅਮਰੀਕੀ ਡਾਲਰ ਦੇ ਮੁਕਾਬਲੇ ਬਾਨਵੇਂ ਭਾਰਤੀ ਕਰੰਸੀ ਦੀ ਮਾਰਕੀਟ ਦੇ ਵਿੱਚ ਜੋ ਦਰਜ ਕੀਤੀ ਗਈ ਹੈ।